ਚੌਧਰੀਆਂ ਨੂੰ ਗੁਰਦੁਆਰਾ ਸਾਹਿਬ ਤੋਂ ਦੂਰ ਰੱਖਿਆ ਜਾਵੇ।
ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਬਾਰੇ, ਸੇਵਾਦਾਰਾਂ ਬਾਰੇ ਬਹੁਤ ਮਾੜਾ ਬੋਲ ਰਿਹਾ।
ਨਹੀਂ ਤਾਂ ਇਹ ਲੋਕਾਂ ਨੂੰ ਜਲੀਲ ਕਰ ਕਰਕੇ ਉਹਨਾਂ ਦਾ ਸਿੱਖੀ ਤੋਂ ਮਨ ਤੋੜ ਦੇਣਗੇ।
ਦੇਖਣ ਤੋਂ ਪਤਾ ਚੱਲਦਾ ਭਾਈ ਜਸਵਿੰਦਰ ਸਿੰਘ ਉਸ ਬਾਂਸ ਕੋਲੇ ਆਪਣੀ ਵਧੀਆ ਤਰੀਕੇ ਨਾਲ ਡਿਊਟੀ ਨਿਭਾ ਰਿਹਾ।
ਜਦੋਂ ਅਸੀਂ ਗੁਰਦੁਆਰਾ ਸਾਹਿਬ ਜਾਂਦੇ ਹਾਂ, ਤੁਹਾਨੂੰ ਇਦਾਂ ਦੇ ਬੰਦੇ ਮਿਲਣਗੇ ਜਿਹੜੇ ਤੁਹਾਨੂੰ ਟੁੱਟ-ਟੁੱਟ ਕੇ ਪੈਣਗੇ, ਜਿਨ੍ਹਾਂ ਨੂੰ ਬੋਲਣ ਦੀ ਤਮੀਜ਼ ਤੱਕ ਨਹੀਂ ਹੁੰਦੀ।
ਇਹ ਮੇਰਾ ਵੀਰ ਮੈਨੂੰ ਲੱਗਦਾ ਕੋਈ ਇਹ ਬੇਇੱਜ਼ਤੀ ਮੰਨ ਗਿਆ।
ਉਹਨਾਂ ਨੇ ਇਹ ਨਹੀਂ ਦੇਖਣਾ ਕੌਣ ਛੋਟਾ, ਬੜਾ, ਬਜ਼ੁਰਗ ਆ, ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਨੂੰ ਪਹਿਲ ਦੇਣੀ ਆ, ਸੰਗਤਾਂ ਨੂੰ ਪਿੱਛੇ ਧੱਕੇ ਮਾਰਨੇ ਆ।
ਉੱਥੇ ਤਾਂ ਸਿਫਾਰਸ਼ ਵਾਲੀ ਕੋਈ ਗੱਲ ਨਹੀਂ, ਕਿਉਂਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਡਿਊਟੀ 'ਚ ਗੇਟ ਦੇ ਉੱਤੇ ਖੜਾ। ਨਿੱਕੀ ਲਾਈਨ ਦੇ ਵਿੱਚ ਕੋਈ ਬੱਚਾ ਰੋ ਰਿਹਾ ਸੀ, ਤਾਂ ਇਹ ਭਾਈ ਜਸਵਿੰਦਰ ਸਿੰਘ ਉਹ ਨਿੱਕੀ ਲਾਈਨ ਚੋਂ ਵੱਡੀ ਲਾਈਨ 'ਚ ਕਰਨ ਵਾਸਤੇ ਜਦੋਂ ਬਾਰੀ ਖੋਲ੍ਹਦਾ, ਤਾਂ ਇਹ ਮੇਰਾ ਵੀਰ ਉਸ ਬਾਰੀ 'ਚ ਖੜਾ ਸੀਗਾ।
ਇਦਾਂ ਦੇ ਬੰਦਿਆਂ ਨੂੰ ਮੌਕਾ ਮਿਲ ਜਾਂਦਾ ਸਾਹਮਣੇ ਵਾਲੇ ਨੂੰ ਜਲੀਲ ਕਰਨ ਦਾ, ਜਦ ਕਿ ਪਿਆਰ ਨਾਲ ਵੀ ਬਹੁਤ ਕੁਝ ਸਮਝਾਇਆ ਜਾ ਸਕਦਾ।
ਉਹ ਫੇਰ ਉਸੇ ਜਗ੍ਹਾ ਤੇ ਆ ਕੇ ਸਾਡੇ ਸੇਵਾਦਾਰ ਦੀ ਵੀਡੀਓ ਬਣਾ ਰਿਹਾ। ਸਾਡਾ ਸੇਵਾਦਾਰ ਉਹਨੂੰ ਰੋਕ ਰਿਹਾ ਵੀ ਵੀਰ ਮੇਰਿਆ, ਇਹ ਇਸ ਜਗ੍ਹਾ ਤੇ ਅਲਾਉ ਨਹੀਂ ਹੈਗਾ ਵੀਡੀਓ ਬਣਾਉਣੀ। ਉਹ ਫੇਰ ਮਤਲਬ ਕਿ ਵੀਡੀਓ ਧੱਕੇ ਨਾਲ ਬਣਾਉਂਦਾ। ਗਲਤੀ ਤਾਂ ਇਸ ਮੇਰੇ ਵੀਰ ਦੀ ਆ, ਆਪਾਂ ਦੋਸ਼ ਕਿਸੇ ਨੂੰ ਹੋਰ ਦੇ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੱਕ ਮੇਰਾ ਵੀਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਨਮਸਕਾਰ ਕਰਨ ਵਾਸਤੇ ਆਇਆ ਸੀਗਾ। ਉਸ ਵੀਰ ਨੇ ਇੱਕ ਮੀਡੀਆ 'ਚ ਆਪਣੀ ਵੀਡੀਓ ਵਾਇਰਲ ਕੀਤੀ ਆ। ਉਸ ਵੀਡੀਓ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਪ੍ਰਬੰਧ ਬਾਰੇ, ਸੇਵਾਦਾਰਾਂ ਬਾਰੇ ਬਹੁਤ ਮਾੜਾ ਬੋਲ ਰਿਹਾ। ਤੇ ਜਦੋਂ ਅਸੀਂ ਨੇ ਉਸ ਸਮੇਂ ਦੀ ਵੀਡੀਓ 6/12/2024, ਤਕਰੀਬਨ ਲਗਭਗ ਸਮਾਂ ਦੁਪਹਿਰ 1 ਵਜੇ ਦਾ, ਉਸ ਮੇਰੇ ਵੀਰ ਦੀ ਵੀਡੀਓ ਵੇਖੀ ਆ, ਤਾਂ ਉਸ ਬਿਲਕੁਲ ਸੱਚਖੰਡ ਹਰਿਮੰਦਰ ਸਾਹਿਬ ਦੇ ਬਾਹਰਲੇ ਪਾਸੇ ਜਿੱਥੇ ਲਾਸਟ ਬਾਂਸ ਲੱਗਿਆ ਹੋਇਆ ਹੁੰਦਾ ਪੁਲ ਦਾ, ਵੀਡੀਓ ਦੇਖਣ ਤੋਂ ਪਤਾ ਚੱਲਦਾ ਭਾਈ ਜਸਵਿੰਦਰ ਸਿੰਘ ਉਸ ਬਾਂਸ ਕੋਲੇ ਆਪਣੀ ਵਧੀਆ ਤਰੀਕੇ ਨਾਲ ਡਿਊਟੀ ਨਿਭਾ ਰਿਹਾ। ਤਾਂ ਉਹ ਦੇਖਦਾ ਇੱਕ ਬਜ਼ੁਰਗ ਖੁੰਡੀ ਨਾਲ ਚੱਲ ਰਿਹਾ, ਉਹਨੂੰ ਵੀ ਇਹ ਸਾਡਾ ਸੇਵਾਦਾਰ ਅੱਗੇ ਲੰਘਾਉਂਦਾ ਤਾਂ ਕਿ ਉਹਨੂੰ ਕੋਈ ਤਕਲੀਫ ਨਾ ਆਵੇ। ਤਾਂ ਇਸ ਸਮੇਂ ਦੌਰਾਨ ਇੱਕ ਵੇਖਦਾ ਇੱਕ ਬੀਬੀ ਕੋਲੇ ਨਿੱਕੀ ਲਾਈਨ ਦੇ ਵਿੱਚ ਕੋਈ ਬੱਚਾ ਰੋ ਰਿਹਾ ਸੀ, ਤਾਂ ਇਹ ਭਾਈ ਜਸਵਿੰਦਰ ਸਿੰਘ ਉਹ ਨਿੱਕੀ ਲਾਈਨ ਚੋਂ ਵੱਡੀ ਲਾਈਨ 'ਚ ਕਰਨ ਵਾਸਤੇ ਜਦੋਂ ਬਾਰੀ ਖੋਲ੍ਹਦਾ, ਤਾਂ ਇਹ ਮੇਰਾ ਵੀਰ ਵੱਡੀ ਲਾਈਨ 'ਚ ਕਰਨ ਵਾਸਤੇ ਜਦੋਂ ਬਾਰੀ ਖੋਲ੍ਹਦਾ, ਤਾਂ ਇਹ ਮੇਰਾ ਵੀਰ ਸੀਗਾ, ਛੋਟਾ ਬੱਚਾ ਰੋ ਰਿਹਾ ਸੀਗਾ ਬੀਬੀ ਕੋਲੇ, ਉਹਨੂੰ ਸਹੀ ਤਰੀਕੇ ਨਾਲ ਇੱਕ ਖੁੱਲ੍ਹੀ ਜਗ੍ਹਾ ਤੇ ਕਰਨ ਵਾਸਤੇ ਕਿਹਾ, ਤਾਂ ਇਹ ਮੇਰਾ ਵੀਰ ਮੈਨੂੰ ਲੱਗਦਾ ਕੋਈ ਇਹ ਬੇਇੱਜ਼ਤੀ ਮੰਨ ਗਿਆ। ਤੇ ਇਹਨਾਂ ਨੇ ਕਿਹਾ ਵੀ ਉੱਥੇ ਇਹਨੇ ਆਪਣੇ ਸਿਫਾਰਸ਼ੀ ਬੰਦੇ ਕੱਢੇ ਨੇ। ਜਦੋਂ ਅਸੀਂ ਇਹ ਵੀਡੀਓ ਖੜਾ, ਗੇਟ ਦੇ ਉੱਤੇ ਬਿਲਕੁਲ ਸੱਚਖੰਡ ਹਰਿਮੰਦਰ ਸਾਹਿਬ ਦੇ ਤਾਂ ਬਾਹਰ ਆ, ਉੱਥੇ ਤਾਂ ਕੋਈ ਸਿਫਾਰਸ਼ ਦੀ ਲੋੜ ਹੀ ਨਹੀਂ ਹੈਗੀ। 5 ਮਿੰਟਾਂ 'ਚ ਸਾਰੀ ਸੰਗਤ ਨੂੰ ਉਸ ਜਗ੍ਹਾ ਤੋਂ ਦਰਸ਼ਨ ਹੋ ਜਾਂਦੇ ਨੇ। ਸੋ ਇਹ ਮੇਰੇ ਵੀਰ ਨੇ ਜਿਹੜੀ ਇਹ ਵੀਡੀਓ 'ਚ ਕਿਹਾ ਸੱਚਖੰਡ ਹਰਿਮੰਦਰ ਸਾਹਿਬ ਬਾਰੇ, ਮੈਂ ਇਹ ਨਹੀਂ ਕਹਿ ਰਿਹਾ ਵੀ ਸਾਡੇ ਸਾਰੇ ਮੁਲਾਜ਼ਮ ਵਧੀਆ ਹੋਣਗੇ, ਕੋਈ ਨਾ ਕੋਈ ਮੁਲਾਜ਼ਮ ਇਦਾਂ ਦੀ ਕੋਈ ਗੱਲਬਾਤ ਕੋਈ ਕਹਿ ਸਕਦਾ। ਜੇਕਰ ਇਸ ਮੇਰੇ ਵੀਰ ਨੂੰ ਕੋਈ ਇਦਾਂ ਦੀ ਕੋਈ ਗੱਲ ਲੱਗੀ ਸੀਗੀ ਤਾਂ ਸਾਡੇ ਪਰਿਕਰਮਾ ਦੇ ਵਿੱਚ 56 ਨੰਬਰ ਰੂਮ ਦੇ ਵਿੱਚ ਸਾਡੇ ਚਾਰ ਨਿਗਰਾਨ ਬੈਠੇ ਨੇ, ਤਿੰਨ ਮੈਨੇਜਰ ਸਾਹਿਬਾਨ ਬੈਠੇ ਨੇ। ਜਦੋਂ ਮੈਂ ਉਹ ਸਾਡੇ ਨਿਗਰਾਨਾਂ ਨਾਲ ਜਾਂ ਮੈਨੇਜਰ ਸਾਹਿਬਾਨਾਂ ਨਾਲ ਇਸ ਸੰਬੰਧ ਦੇ ਵਿੱਚ ਗੱਲਬਾਤ ਕੀਤੀ ਆ, ਤਾਂ ਉਹਨਾਂ ਨੇ ਕਿਹਾ ਸਾਡੇ ਕੋਲ ਇਦਾਂ ਦੀ ਕੋਈ ਵੀ ਕੰਪਲੇਂਟ ਨਹੀਂ ਆਈ ਜੇ ਕਿਸੇ ਨੇ ਕਿਹਾ ਵੀ ਸਾਡੇ ਨਾਲ ਇਹ ਬੰਦੇ ਨੇ ਬੋਲਬਾਣੀ ਮਾੜੀ ਕੀਤੀ ਆ। ਉਹ ਬੰਦਾ ਮੇਰਾ ਵੀਰ ਕਹਿ ਰਿਹਾ ਵੀ ਟੁੱਟ ਟੁੱਟ ਕੇ ਪੈ ਰਿਹਾ, ਉਹਦੀ ਬੋਲਬਾਣੀ ਸਹੀ ਨਹੀਂ। ਜੇਕਰ ਉਹਨੂੰ ਇਦਾਂ ਦੀ ਕੋਈ ਗੱਲ ਜਾਪੀ ਆ ਤਾਂ ਉਹ ਸਾਡੇ 56 ਨੰਬਰ ਰੂਮ ਦੇ ਵਿੱਚ ਜਾ ਕੇ ਆਪਣੀ ਸ਼ਿਕਾਇਤ ਕਰ ਸਕਦਾ ਸੀ ਆ। ਉੱਥੇ ਸਾਡੇ ਮੈਨੇਜਰ ਸਾਹਿਬ ਵੀ ਬੈਠੇ ਨੇ। ਵੀਡੀਓ ਵੇਖ ਕੇ ਪਤਾ ਚੱਲਿਆ, ਜਦੋਂ ਮੇਰਾ ਇਹ ਵੀਰ ਮੱਥਾ ਟੇਕ ਕੇ ਬਾਹਰ ਆ ਰਿਹਾ, ਉਹ ਫੇਰ ਉਸੇ ਜਗ੍ਹਾ ਤੇ ਆ ਕੇ ਸਾਡੇ ਸੇਵਾਦਾਰ ਦੀ ਵੀਡੀਓ ਬਣਾ ਰਿਹਾ। ਸਾਡਾ ਸੇਵਾਦਾਰ ਉਹਨੂੰ ਰੋਕ ਰਿਹਾ ਵੀ ਵੀਰ ਮੇਰਿਆ, ਇਹ ਇਸ ਜਗ੍ਹਾ ਤੇ ਅਲਾਉ ਨਹੀਂ ਹੈਗਾ ਵੀਡੀਓ ਬਣਾਉਣੀ। ਉਹ ਫੇਰ ਮਤਲਬ ਕਿ ਵੀਡੀਓ ਧੱਕੇ ਨਾਲ ਬਣਾਉਂਦਾ। ਗਲਤੀ ਤਾਂ ਇਸ ਮੇਰੇ ਵੀਰ ਦੀ ਨਾਲ ਬਣਾਉਂਦਾ, ਗਲਤੀ ਤਾਂ ਇਸ ਮੇਰੇ ਵੀਰ ਦੀ ਆ। ਆਪਾਂ ਦੋਸ਼ ਕਿਸੇ ਨੂੰ ਹੋਰ ਦੇ ਦਿੰਦੇ ਆ। ਸੋ ਇਦਾਂ ਦੀਆਂ ਗੱਲਾਂ ਤੋਂ ਸਾਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਬੰਧ ਆ, ਧੰਨ ਧੰਨ ਗੁਰੂ ਰਾਮਦਾਸ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਿਹਾ, ਸੰਗਤਾਂ ਦੇ ਸਹਿਯੋਗ ਨਾਲ। ਸੋ ਇਦਾਂ ਦੀਆਂ ਵੀਡੀਓ ਬਣਾਉਣ ਤੋਂ ਪਹਿਲਾਂ ਮੇਰੇ ਵੀਰਾਂ ਨੂੰ ਇਹਨਾਂ ਨੂੰ ਸੋਚਣਾ ਚਾਹੀਦਾ ਜੇ।